ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਉਹ ਕਿਹੜੇ 7 ਸੰਕੇਤ ਹਨ ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਨਾਮ ਜਪਣ ਵਾਲਿਆਂ ਤੇ ਕਿੰਨੀ ਕੁ ਕਿਰਪਾ ਹੋ ਰਹੀ ਹੈ। ਅੰਮ੍ਰਿਤ ਵੇਲੇ ਉੱਠਣ ਵਾਲੇ ਤਾਂ ਜ਼ਰੂਰ ਹੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹਨ ਜਾਂ ਨਾਮ ਜਪਦੇ ਹਨ, ਉਹਨਾਂ ਤੇ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਚੁੱਕੀ ਹੈ ਜਾਂ ਨਹੀਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਉਹਨਾਂ ਸੰਕੇਤਾਂ ਦੇ ਬਾਰੇ ਗੱਲ ਕਰਨੀ ਹੈ ਜੋ ਸੰਕੇਤ ਸਾਨੂੰ ਇਹ ਦੱਸਣਾ ਚਾਹੁੰਦੇ ਹਨ ਕਿ ਜਿਸ ਪਰਮ ਪਿਤਾ ਪਰਮਾਤਮਾ ਜੀ ਦੀ ਤੁਸੀਂ ਭਜਨ ਬੰਦਗੀ ਕਰ ਰਹੇ ਹੋ, ਜਿਨ੍ਹਾਂ ਦਾ ਨਾਮ ਤੁਸੀਂ ਜਪ ਰਹੇ ਹੋ, ਉਹ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਤੇ ਕਿਰਪਾ ਕਰ ਰਹੇ ਹਨ। ਉਹ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਹਨ। ਅੱਜ ਦੀ ਵੀਡੀਓ ਵਿੱਚ ਆਪਾਂ ਇਹਨਾਂ ਹੀ ਕੁਝ ਸੰਕੇਤਾਂ ਬਾਰੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਆਪਣੇ ਵੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਲੈਣਾ ਜੀ। ਸਾਧ ਸੰਗਤ ਜੀ, ਜਦੋਂ ਕੋਈ ਵੀ ਮਨੁੱਖ ਨਵਾਂ ਅਧਿਆਤਮਿਕ ਜੀਵਨ ਦੇ ਵਿੱਚ ਪੈਰ ਰੱਖਦਾ ਹੈ, ਅਧਿਆਤਮਿਕਤਾ ਦੇ ਵਾਲੇ ਪਾਸੇ ਤੁਰਦਾ ਹੈ, ਤਾਂ ਨਵੇਂ ਜਗਿਆਸੂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਣੇ ਪੈਦਾ ਹੋ ਜਾਂਦੇ ਹਨ। ਕਈ ਤਰ੍ਹਾਂ ਦੇ ਮਨ ਵਿੱਚ ਸ਼ੰਕੇ ਪੈਦਾ ਹੁੰਦੇ ਹਨ ਕਿ ਮੈਂ ਜਿਸ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਿਹਾ ਹਾਂ, ਜਿਨ੍ਹਾਂ ਦੀ ਭਗਤੀ ਮੈਂ ਕਰ ਰਿਹਾ ਹਾਂ, ਕੀ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਮੇਰੀ ਕੀਤੀ ਹੋਈ ਭਗਤੀ ਪ੍ਰਵਾਨ ਹੋ ਰਹੀ ਹੈ, ਜਾਂ ਮੈਂ ਸਹੀ ਤਰੀਕੇ ਦੇ ਨਾਲ ਪਰਮਾਤਮਾ ਜੀ ਦੀ ਭਗਤੀ ਕਰ ਰਿਹਾ ਹਾਂ, ਕਿਤੇ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਰਹੀ। ਭਾਵ ਕਿ ਇੱਦਾਂ ਦੇ ਸਵਾਲ ਸਾਡੇ ਮਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਤੇ ਜਦੋਂ ਕੋਈ ਮਨੁੱਖ ਇੱਦਾਂ ਦੇ ਸਵਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੂੰ ਪੁੱਛਦਾ ਹੈ, ਤਾਂ ਫਿਰ ਮਹਾਂਪੁਰਖ ਜੀ ਬੜੇ ਸੌਖੇ ਤਰੀਕੇ ਨਾਲ ਸਮਝਾਉਂਦੇ ਹਨ ਕਿ ਭਾਈ, ਜਦੋਂ ਕੋਈ ਵੀ ਮਨੁੱਖ ਕਿਸੇ ਵੀ ਤਰੀਕੇ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨਾਲ ਜੁੜਦਾ ਹੈ, ਭਾਵੇਂ ਕੋਈ ਗਿਆਨ ਰਾਹੀਂ ਜੁੜੇ, ਭਾਵੇਂ ਕੋਈ ਧਿਆਨ ਰਾਹੀਂ, ਭਾਵ ਕਿ ਭਾਵੇਂ ਅਸੀਂ ਪਾਠ ਪੂਜਾ ਕਰਦੇ ਹਾਂ ਤੇ ਜਾਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਪਹਿਲਾਂ ਉਸ ਮਨੁੱਖ ਦੀ ਖੁਦ ਦੀ ਜ਼ਿੰਦਗੀ ਵਿੱਚ ਬੜੇ ਹੀ ਜ਼ਿਆਦਾ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਹਨ। ਸਭ ਤੋਂ ਪਹਿਲਾਂ ਤਾਂ ਉਹਦੇ ਸੁਭਾਅ ਵਿੱਚ ਬਦਲਾਵ ਆਉਂਦਾ ਹੈ।
ਉਹਦੇ ਵਿਹਾਰ ਵਿੱਚ ਬਦਲਾਵ ਆਉਂਦਾ ਹੈ, ਕਿਉਂਕਿ ਜੋ ਮਨੁੱਖ, ਜੋ ਭਗਤ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਭਗਤੀ ਸੱਚੇ ਮਨ ਦੇ ਨਾਲ ਕਰਦਾ ਹੈ, ਪਰਮ ਪਿਤਾ ਪਰਮਾਤਮਾ ਜੀ ਉਹਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਕਿ ਤੁਸੀਂ ਇਹਨਾਂ 8 ਸੰਕੇਤਾਂ ਤੋਂ ਸਮਝ ਸਕਦੇ ਹੋ ਕਿ ਪਰਮਾਤਮਾ ਜੀ ਤੁਹਾਡੇ ਤੇ ਦਿਆਲ ਹੋ ਚੁੱਕੇ ਹਨ, ਤੁਹਾਡੇ ਅੰਗ ਸੰਗ ਹਨ, ਤੁਹਾਡੇ ਤੇ ਕਿਰਪਾ ਵਰਸਾ ਰਹੇ ਹਨ, ਤੁਹਾਡਾ ਜਪਿਆ ਹੋਇਆ ਨਾਮ ਪ੍ਰਵਾਨ ਹੋ ਰਿਹਾ ਹੈ। ਸਭ ਤੋਂ ਪਹਿਲੀ ਗੱਲ, ਭਾਵ ਕਿ ਪਹਿਲਾ ਸੰਕੇਤ, ਮਹਾਂਪੁਰਖ ਜੀ ਆਖਦੇ ਹਨ, ਜਿਹੜਾ ਤੁਸੀਂ ਪਰਮਾਤਮਾ ਜੀ ਦਾ ਨਾਮ ਜਪ ਰਹੇ ਹੋ, ਇਹੀ ਆਪਣੇ ਆਪ ਦੇ ਵਿੱਚ ਬੜੀ ਹੀ ਵੱਡੀ ਗੱਲ ਹੈ। ਇਹ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਦੀ ਸਭ ਤੋਂ ਪਹਿਲੀ ਨਿਸ਼ਾਨੀ ਹੈ ਕਿ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਹਨ, ਤੁਹਾਡੇ ਤੇ ਦਿਆਲ ਹਨ। ਇਸ ਕਰਕੇ ਉਹਨਾਂ ਨੇ ਆਪਣਾ ਨਾਮ ਜਪਣ ਲਈ ਤੁਹਾਨੂੰ ਦੇ ਦਿੱਤਾ ਹੈ। ਨਹੀਂ ਤਾਂ ਪਰਮਾਤਮਾ ਜੀ ਦਾ ਨਾਮ ਇੰਨਾ ਜ਼ਿਆਦਾ ਅਨਮੋਲ ਤੇ ਇੰਨਾ ਜ਼ਿਆਦਾ ਕੀਮਤੀ ਹੈ, ਅਸੀਂ ਆਪਣੀ ਮਰਜ਼ੀ ਦੇ ਨਾਲ ਜਪ ਵੀ ਨਹੀਂ ਸਕਦੇ। ਉਹ ਜਪਾਵੇ ਤਾਂ ਤਾਂ ਹੀ ਜਪਿਆ ਜਾਂਦਾ ਹੈ। ਇੱਦਾਂ ਹੀ ਆਖਦੇ ਹਨ, ਇੱਕ ਵਾਰ ਇੱਕ ਮਨੁੱਖ ਸਵੇਰੇ ਸ਼ਾਮ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਿਆ ਕਰੇ। ਸਵੇਰੇ ਉੱਠ ਕੇ ਵੀ ਪਰਮਾਤਮਾ ਦਾ ਨਾਮ ਜਪਿਆ ਕਰੇ ਤੇ ਸ਼ਾਮ ਨੂੰ ਵੀ ਜਪਿਆ ਕਰੇ। ਪਰ ਕਹਿੰਦੇ ਕਿ ਇੱਕ ਦਿਨ ਉਹਦਾ ਮੇਲ ਕਿਸੇ ਮਨੁੱਖ ਦੇ ਨਾਲ ਹੋ ਗਿਆ। ਕਹਿੰਦੇ ਉਹਨੇ ਇਹਦੇ ਮਨ ਵਿੱਚ ਸ਼ੰਕਾ ਪੈਦਾ ਕਰ ਦਿੱਤਾ ਕਿ ਤੂੰ ਤਾਂ ਹਰ ਰੋਜ਼ ਬੜਾ ਨੇਮ ਜਪਦਾ ਹੈ, ਪਰਮਾਤਮਾ ਨੂੰ ਇੰਨਾ ਯਾਦ ਕਰਦਾ ਹੈ, ਕਦੇ ਪਰਮਾਤਮਾ ਨੇ ਤੈਨੂੰ ਦਰਸ਼ਨ ਵੀ ਦਿੱਤੇ ਹਨ ਕਿ ਐਵੇਂ ਹੀ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ ਤੂੰ? ਪਰਮਾਤਮਾ ਹੈਗੇ ਵੀ ਆ ਜਾਂ ਨਹੀਂ? ਤੇਰੇ ਜਪੇ ਹੋਏ ਨਾਮ ਨੂੰ ਪ੍ਰਵਾਨ ਵੀ ਕਰ ਰਹੇ ਹਨ ਜਾਂ ਨਹੀਂ? ਭਾਵ ਕਿ ਇੱਦਾਂ ਦੇ ਬਹੁਤ ਸਾਰੇ ਸਵਾਲ ਉਸਦੇ ਮਨ ਵਿੱਚ ਪੈਦਾ ਕਰ ਦਿੱਤੇ। ਕਹਿੰਦੇ ਕਿ ਹੁਣ ਜਦੋਂ ਉਹ ਭਗਤ ਪਰਮਾਤਮਾ ਦਾ ਨਾਮ ਜਪਣ ਬੈਠਿਆ ਕਰੇ ਤੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਣੇ ਸ਼ੁਰੂ ਹੋ ਜਿਆ ਕਰਨ। ਬਸ ਕਹਿੰਦੇ ਕਿ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਪਰਮਾਤਮਾ ਜੀ, ਇੰਨਾ ਚਿਰ ਹੋ ਗਿਆ ਹੈ ਮੈਨੂੰ ਤੁਹਾਡਾ ਨਾਮ ਜਪਦਿਆਂ ਨੂੰ। ਲੋਕ ਸਹੀ ਆਖਦੇ ਹਨ ਕਿ ਤੁਸੀਂ ਕਦੀ ਵੀ ਮੈਨੂੰ ਦਰਸ਼ਨ ਤਾਂ ਨਹੀਂ ਦਿੱਤੇ, ਤੇ ਮੈਨੂੰ ਕਿਵੇਂ ਪਤਾ ਲੱਗੇ ਕਿ ਮੇਰਾ ਜਪਿਆ ਹੋਇਆ ਨਾਮ ਪ੍ਰਵਾਨ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ? ਮੈਨੂੰ ਕਿੰਜ ਪਤਾ ਲੱਗੇ ਕਿ ਤੁਸੀਂ ਮੇਰਾ ਜਪਿਆ ਹੋਇਆ ਨਾਮ ਪ੍ਰਵਾਨ ਕਰ ਰਹੇ ਹੋ? ਕਹਿੰਦੇ ਕਿ ਅੱਗੋਂ ਆਵਾਜ਼ ਆਈ ਕਿ ਭਲਿਆ, ਮੈਂ ਤੇਰਾ ਇੱਕ ਵਾਰ ਦਾ ਜਪਿਆ ਹੋਇਆ ਨਾਮ ਪ੍ਰਵਾਨ ਕਰਦਾ ਹਾਂ, ਤਾਂ ਹੀ ਤਾਂ ਤੂੰ ਦੂਸਰੀ ਵਾਰ ਆਪਣੇ ਮੁਖ ਚੋਂ ਮੇਰਾ ਨਾਮ ਲੈ ਸਕਦਾ ਹੈ, ਨਹੀਂ ਤਾਂ ਤੇਰੀ ਕੀ ਔਕਾਤ ਕਿ ਤੂੰ ਮੇਰਾ ਨਾਮ ਮੇਰੀ ਮਰਜ਼ੀ ਤੋਂ ਬਿਨਾਂ ਲੈ ਸਕੇ। ਭਾਵ ਕਿ ਇਹ ਛੋਟੀ ਜਿਹੀ ਗੱਲ ਸਾਨੂੰ ਇਹੀ ਸਮਝਾਉਂਦੀ ਹੈ ਕਿ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਬੜਾ ਹੀ ਅਣਮੁੱਲੀ ਦਾਤ ਹੈ, ਕੀਮਤੀ ਦਾਤ ਹੈ। ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਹੋਵੇ ਤਾਂ ਨਾਮ ਮਿਲਦਾ ਹੈ ਤੇ ਤਾਂ ਹੀ ਨਾਮ ਜਪਿਆ ਜਾਂਦਾ ਹੈ।
ਸੋ ਪਹਿਲਾ ਸੰਕੇਤ ਤਾਂ ਵਾਹਿਗੁਰੂ ਜੀ ਦੀ ਕਿਰਪਾ ਦਾ ਇਹੀ ਹੈ ਕਿ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ। ਫਿਰ ਜਪ ਤੋਂ ਬਾਅਦ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦੇ ਹਨ, ਪਹਿਲਾ ਬਦਲਾਵ ਆਉਂਦਾ ਹੈ ਤਰਸ ਤੇ ਦਇਆ ਦੀ ਭਾਵਨਾ ਦਾ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਕੋਈ ਮਨੁੱਖ ਕਿਸੇ ਵੀ ਤਰੀਕੇ ਦੇ ਨਾਲ ਪਰਮਾਤਮਾ ਜੀ ਦੇ ਨਾਮ ਨਾਲ ਜੁੜਦਾ ਹੈ, ਪਰਮਾਤਮਾ ਜੀ ਉਸ ਜਪਣ ਵਾਲੇ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਕਰ ਦਿੰਦੇ ਹਨ। ਉਹਦੇ ਖੁਦ ਦੇ ਅੰਦਰ ਬੜੇ ਬਦਲਾਵ ਪੈਦਾ ਹੋ ਜਾਂਦੇ ਹਨ, ਬੜੀਆਂ ਤਬਦੀਲੀਆਂ ਹੋ ਜਾਂਦੀਆਂ ਹਨ। ਪਰਮ ਪਿਤਾ ਪਰਮਾਤਮਾ ਜੀ ਆਪਣੇ ਗੁਣ ਉਸ ਬੰਦੇ ਨੂੰ ਦੇਣੇ ਸ਼ੁਰੂ ਕਰ ਦਿੰਦੇ ਹਨ। ਜਿਵੇਂ ਪਰਮ ਪਿਤਾ ਪਰਮਾਤਮਾ ਜੀ ਖੁਦ ਕਿੰਨੇ ਦਿਆਲੂ ਤੇ ਕਿਰਪਾਲੂ ਹਨ, ਉਹ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਗੁਨਾਹਾਂ ਨੂੰ ਵੀ ਹਮੇਸ਼ਾ ਲਈ ਮਾਫ ਕਰ ਦਿੰਦੇ ਹਨ ਤੇ ਸਾਨੂੰ ਆਪਣੇ ਗਲ ਨਾਲ ਲਾ ਲੈਂਦੇ ਹਨ, ਭਾਵ ਕਿ ਸਾਨੂੰ ਮਾਫ ਕਰ ਦਿੰਦੇ ਹਨ। ਉਸੇ ਤਰ੍ਹਾਂ ਆਪਣਾ ਨਾਮ ਜਪਣ ਵਾਲੇ ਭਗਤ ਪਿਆਰਿਆਂ ਨੂੰ ਵੀ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਹਨ। ਜਪਣ ਵਾਲੇ ਦੇ ਮਨ ਵਿੱਚ ਤਰਸ ਤੇ ਦਇਆ ਦੀ ਭਾਵਨਾ ਆ ਜਾਂਦੀ ਹੈ। ਉਹਦੇ ਮਨ ਵਿੱਚ ਇਹ ਤਰਸ ਤੇ ਦਇਆ ਦੀ ਭਾਵਨਾ ਸਿਰਫ ਦੀਨ ਦੁਖੀਆਂ ਦੇ ਲਈ ਵੀ ਨਹੀਂ, ਬਲਕਿ ਜਿਸ ਵੀ ਕਿਸੇ ਨੂੰ ਦੁਖੀ ਦੇਖਦਾ ਹੈ, ਗਰੀਬ ਨੂੰ ਵੇਖਦਾ ਹੈ ਜਾਂ ਕਿਸੇ ਪਸ਼ੂ ਪੰਛੀ ਨੂੰ ਤਕਲੀਫ ਵਿੱਚ ਦੇਖਦਾ ਹੈ, ਤਾਂ ਉਹਦੇ ਪ੍ਰਤੀ ਵੀ ਜੇਕਰ ਮਨ ਵਿੱਚ ਤਰਸ ਤੇ ਦਇਆ ਦੀ ਭਾਵਨਾ ਆ ਜਾਵੇ, ਕੋਈ ਪਾਪੀ ਤੋਂ ਪਾਪੀ, ਕੋਈ ਮਾੜੇ ਤੋਂ ਮਾੜਾ ਬੰਦਾ ਵੀ ਉਹਨੂੰ ਮਿਲ ਜਾਵੇ ਤੇ ਉਹਦੇ ਤੇ ਵੀ ਤਰਸ ਆਉਂਦਾ ਹੋਵੇ, ਪਰਮਾਤਮਾ ਅੱਗੇ ਉਹਦੇ ਲਈ ਵੀ ਅਰਦਾਸ ਕਰਦਾ ਹੋਵੇ ਕਿ ਪਰਮਾਤਮਾ ਜੀ ਇਹਦਾ ਭਲਾ ਕਰੋ, ਮਾਫ ਕਰਨ ਦਾ ਗੁਣ ਪਰਮਾਤਮਾ ਜੀ ਪਿਆਰਿਆਂ ਨੂੰ ਫਿਰ ਦੇ ਦਿੰਦੇ ਹਨ। ਕਿਉਂਕਿ ਮਾਫੀ ਮੰਗਣੀ ਤੇ ਮਾਫ ਕਰਨਾ ਇਹ ਵੀ ਆਪਣੇ ਆਪ ਵਿੱਚ ਬੜੀ ਵੱਡੀ ਗੱਲ ਹੈ। ਇਹ ਗੁਣ ਵੀ ਕਿਸੇ ਕਿਸੇ ਨੂੰ ਹੁੰਦਾ ਹੈ। ਜਿਨ੍ਹਾਂ ਦੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਹੁੰਦੀ ਹੈ ਨਾ, ਪਰਮਾਤਮਾ ਜੀ ਫਿਰ ਉਹਦੇ ਸਾਰੇ ਹੀ ਕੰਮ ਸੁਆਲੇ ਕਰ ਦਿੰਦੇ ਹਨ। ਸਾਨੂੰ ਜੇ ਇੱਕ ਗੱਲ ਕਹੀ ਹੈ ਕਿ ਅਸੀਂ ਅੱਗੋਂ ਚਾਰ ਗੱਲਾਂ ਕਹਿ ਕੇ ਕਿਸੇ ਨੂੰ ਜਵਾਬ ਦੇ ਦਈਏ, ਮਾਫ ਕਰਨ ਦੀ ਗੱਲ ਤਾਂ ਦੂਰ, ਅਸੀਂ ਤਾਂ ਪੂਰੀ ਪੂਰੀ ਉਮਰ ਲੰਘਾ ਦਿੰਦੇ ਹਾਂ, ਗੱਲ ਨੂੰ ਭੁੱਲਦੇ ਨਹੀਂ। ਕਿਸੇ ਨੂੰ ਸਾਨੂੰ ਜੇਕਰ ਕਹੀ ਹੋਵੇ, ਪਰ ਭਗਤ ਪਿਆਰੇ ਕਿਸੇ ਦੀਆਂ ਕਹੀਆਂ ਹੋਈਆਂ ਚੰਗੀਆਂ ਮਾੜੀਆਂ ਗੱਲਾਂ ਨੂੰ ਬਹੁਤੀ ਦੇਰ ਤੱਕ ਮਨ ਵਿੱਚ ਬਿਠਾ ਕੇ ਨਹੀਂ ਰੱਖਦੇ, ਬਲਕਿ ਮਾਫ ਕਰ ਦਿੰਦੇ ਹਨ। ਆਪਣਾ ਮਨ ਵੀ ਫਿਰ ਉਹਨਾਂ ਦਾ ਸ਼ਾਂਤ ਰਹਿਣ ਲੱਗ ਜਾਂਦਾ ਹੈ। ਉਹ ਗੁੱਸੇ ਦਾ ਜਵਾਬ ਗੁੱਸੇ ਵਿੱਚ ਨਹੀਂ ਦਿੰਦੇ, ਬਲਕਿ ਸ਼ਾਂਤੀ ਦੇ ਨਾਲ ਦਿੰਦੇ ਹਨ। ਜੇਕਰ ਕੋਈ ਮਾੜਾ ਵਿਹਾਰ ਵੀ, ਗੁੱਸਾ ਵੀ ਕਰਦਾ ਹੈ, ਤਾਂ ਉਹਨੂੰ ਗੁੱਸੇ ਨਾਲ ਨਹੀਂ ਸਗੋਂ ਪਿਆਰ ਨਾਲ ਅੱਗੋਂ ਗੱਲ ਕਰਦੇ ਹਨ। ਪਰਮਾਤਮਾ ਇਹਨੂੰ ਵੀ ਸੁੱਖ ਸ਼ਾਂਤੀ ਬਖਸ਼ੋ, ਇਹਦੇ ਦੇ ਮਨ ਦੇ ਕਲੇ ਕਲੇਸ਼ ਦੂਰ ਕਰ ਦਿਓ। ਸਾਧ ਸੰਗਤ ਜੀ, ਸਾਡੇ ਮਨ ਦੇ ਕਲੇਸ਼ ਹੀ ਬਾਹਰੀ ਰੂਪੀ ਤੇ ਸਾਡਾ ਦੂਜਿਆਂ ਨਾਲ ਕਲੇਸ਼ ਕਰਵਾਉਂਦੇ ਹਨ। ਜਦੋਂ ਸਾਡੇ ਮਨ ਦੇ ਕਲੇਸ਼ ਖਤਮ ਹੋ ਗਏ ਤਾਂ ਬਾਹਰੀ ਰੂਪ ਵਿੱਚ ਵੀ ਸਾਰਾ ਕੁਝ ਖਤਮ ਹੋ ਜਾਵੇਗਾ।
ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ, ਜਦੋਂ ਸਾਨੂੰ ਦੂਜਿਆਂ ਦੇ ਵਿੱਚ ਔਗਣ ਕਮੀਆਂ ਦਿਸਣੀਆਂ ਬੰਦ ਹੋ ਜਾਣ, ਸਾਨੂੰ ਦੂਜਿਆਂ ਦੇ ਵਿੱਚ ਗੁਣ ਤੇ ਚੰਗਿਆਈਆਂ ਹੀ ਨਜ਼ਰ ਆਉਣ, ਇਹ ਵੀ ਪਰਮਾਤਮਾ ਜੀ ਦੀ ਕਿਰਪਾ ਦੀ ਨਿਸ਼ਾਨੀ ਹੁੰਦੀ ਹੈ। ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਵੀ ਸਾਡੇ ਗੁਣਾਂ ਨੂੰ ਵੇਖਦੇ ਹਨ। ਔਗਣ ਵੇਖਣ ਲੱਗਣ ਤਾਂ ਫਿਰ ਤਾਂ ਕਦੇ ਵੀ ਸਾਡੇ ਤੇ ਕਿਰਪਾ ਨਾ ਹੋਵੇ ਸਾਡੇ, ਕਿਉਂਕਿ ਗੁਨਾਹ ਹੀ ਇੰਨੇ ਹੁੰਦੇ ਹਨ। ਪਰਮਾਤਮਾ ਉਹਨਾਂ ਦਾ ਲੇਖਾ ਜੋਖਾ ਜੇਕਰ ਕਰਨ ਲੱਗ ਜਾਣ ਤਾਂ ਸਾਡਾ ਭਲਾ ਕਦੇ ਵੀ ਨਹੀਂ ਹੋਵੇਗਾ। ਪਰਮਾਤਮਾ ਸਾਡੇ ਔਗਣ ਨਹੀਂ ਵੇਖਦੇ, ਗੁਣਾਂ ਨੂੰ ਵੇਖ ਤੇ ਗਲ ਨਾਲ ਲਾਉਂਦੇ ਹਨ। ਜਦੋਂ ਕਿਸੇ ਵੀ ਮਨੁੱਖ ਦੇ ਵਿੱਚ ਦੂਜਿਆਂ ਪ੍ਰਤੀ ਕਮੀਆਂ ਦੇਖਣ ਦੀ ਭਾਵਨਾ ਖਤਮ ਹੋ ਜਾਵੇ, ਸਮਝੋ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਜਦੋਂ ਮਨ ਸੁਚੇਤ ਰਹਿਣਾ ਸ਼ੁਰੂ ਹੋ ਜਾਵੇ, ਸਮਝਣਾ ਸ਼ੁਰੂ ਕਰ ਦੇਵੇ ਕਿ ਕਿਹੜੇ ਕੰਮ ਕਰਕੇ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਤੋਂ ਨਾਰਾਜ਼ ਹੋ ਸਕਦੇ ਹਨ, ਉਹਨਾਂ ਕੰਮਾਂ ਤੋਂ ਜਦੋਂ ਮਨ ਦੂਰੀ ਬਣਾਉਣੀ ਸ਼ੁਰੂ ਕਰ ਦੇਵੇ, ਮਾੜੀ ਸੰਗਤ ਦਾ ਸਾਥ ਛੱਡ ਦੇਵੇ, ਨਿੰਦਿਆ ਚੁਗਲੀ ਕਿਸੇ ਦੀ ਬੁਰਾਈ ਕਰਨ ਦੀ ਆਦਤ ਤੋਂ ਖਹਿੜਾ ਛੁੱਟ ਜਾਵੇ, ਭਾਵ ਕਿ ਕਿਸੇ ਦੀ ਨਿੰਦਿਆ ਚੁਗਲੀ ਕਰਨ ਜਾਂ ਸੁਣਨ ਦੇ ਵਿੱਚ ਜਦੋਂ ਸਾਡੀ ਦਿਲਚਸਪੀ ਨਾ ਹੋਵੇ, ਸਮਝੋ ਕਿ ਇਹ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ। ਕਿਉਂਕਿ ਨਿੰਦਿਆ ਚੁਗਲੀ ਕਰਨਾ, ਕਿਸੇ ਦੀ ਬੁਰਾਈ ਕਰਨਾ, ਕਿਸੇ ਦੇ ਔਗਣ ਬਾਰੇ ਥਾਂ ਥਾਂ ਤੇ ਚਰਚਾ ਕਰਨਾ ਬੜਾ ਮਾੜਾ ਔਗਣ ਹੈ। ਇਹ ਸਾਡੀ ਮਾੜੀ ਆਦਤ ਹੈ ਜੋ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਸਖਤੀ ਨਾਲ ਸਾਨੂੰ ਨਿੰਦਿਆ ਚੁਗਲੀ ਕਰਨ ਤੋਂ ਵਰਜਦੇ ਹਨ। ਕਿਸੇ ਦੀ ਬੁਰਾਈ ਕਰਨਾ ਤਾਂ ਸਮਝੋ ਕਿਸੇ ਗੰਦਗੀ ਵਿੱਚ ਆਪਣੀ ਜੀਭ ਨਾਲ ਸਾਫ਼ ਕਰ ਲੈਣਾ, ਇੰਨਾ ਮਾੜਾ ਸਮਝਿਆ ਗਿਆ ਹੈ ਨਿੰਦਿਆ ਚੁਗਲੀ ਨੂੰ। ਕਹਿੰਦੇ ਕਿ ਜਦੋਂ ਅਸੀਂ ਕਿਸੇ ਦੀ ਨਿੰਦਿਆ ਤੇ ਚੁਗਲੀ ਕਰਦੇ ਹਾਂ, ਸਮਝੋ ਸਾਰੇ ਔਗਣ, ਸਾਰੇ ਪਾਪ ਗੁਨਾਹ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ। ਜੇ ਸਾਨੂੰ ਮਨ ਦੇ ਵਿੱਚ ਆਪਣੀ ਵਡਿਆਈ ਦੀ ਭੁੱਖ ਰਵੇ ਤੇ ਕਿਸੇ ਵੱਲ ਕੀਤੀ ਹੋਈ ਕੋਈ ਵੀ ਬੁਰਾਈ ਦੇ ਨਾਲ ਮਨ ਦੁਖੀ ਹੋਵੇ, ਵਡਿਆਈ ਤੇ ਬੁਰਿਆਈ ਮਨ ਵਿੱਚ ਇੱਕੋ ਹੀ ਸਥਿਤੀ ਬਣੀ ਰਵੇ ਤੇ ਜਦੋਂ ਮਨ ਦਾ ਭੇਦ ਭਾਵ ਖਤਮ ਹੋ ਜਾਵੇ, ਸਾਡਾ ਮਨ ਜਦੋਂ ਨਾਮ ਬਾਣੀ ਤੇ ਸਿਮਰਨ ਵਿੱਚ ਜੁੜਨਾ ਸ਼ੁਰੂ ਹੋ ਜਾਵੇ, ਸਾਡੇ ਵਿੱਚ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਪੈਦਾ ਹੋ ਜਾਵੇ, ਭਜਨ ਬੰਦਗੀ ਵੱਧ ਤੋਂ ਵੱਧ ਕਰਨ ਦਾ ਚਾਅ ਪੈਦਾ ਹੋ ਜਾਵੇ, ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦੇ ਰਾਹੀਂ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਰਹੀ ਹੈ। ਤੁਸੀਂ ਇਹਨਾਂ ਕੁਝ ਕੁ ਗੱਲਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਅਸੀਂ ਨਾਮ ਜਪਣਾ ਹੈ, ਆਪਣਾ ਕੰਮ ਹੀ ਨਾਮ ਜਪਣਾ ਹੈ। ਸਭ ਉਹ ਪਰਮ ਪਿਤਾ ਪਰਮਾਤਮਾ ਜੀ ਨੇ ਫਿਰ ਕਰ ਦੇਣਾ ਹੈ। ਸਾਡੇ ਮੁਖ ਚੋਂ ਇੱਕ ਵਾਰ ਵੀ ਜੇ ਵਾਹਿਗੁਰੂ ਨਿਕਲਦਾ ਹੈ ਨਾ, ਤੇ ਸਾਡੇ ਵੱਲੋਂ ਇੱਕ ਵਾਰ ਵੀ ਵਾਹਿਗੁਰੂ ਕਹਿਣ ਦੇ ਬਦਲੇ ਪਰਮਾਤਮਾ ਜੀ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਖੁਸ਼ੀਆਂ ਤੇ ਰਹਿਮਤਾਂ ਪਾ ਦੇਣਗੇ।
ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾਣਗੇ, ਕਿੰਨੇ ਸੋਹਣੇ ਲੇਖ ਸਤਿਗੁਰ ਸੱਚੇ ਪਾਤਸ਼ਾਹ ਜੀ ਲਿਖ ਦਿੰਦੇ ਹਨ, ਜਿਸ ਕਰਕੇ ਮਨ ਦੇ ਵਿੱਚ ਕੋਈ ਵੀ ਸ਼ੰਕਾ, ਕੋਈ ਵੀ ਸਵਾਲ ਪੈਦਾ ਨਹੀਂ ਹੋਣ ਦੇਣਾ। ਇਸ ਲਈ ਪਰਮਾਤਮਾ ਜੀ ਦਾ ਵੱਧ ਤੋਂ ਵੱਧ ਨਾਮ ਜਪੋ, ਨਿੰਦਿਆ ਚੁਗਲੀ ਨੂੰ ਛੱਡ ਦਿਓ, ਪੰਜ ਮਾੜੀਆਂ ਕੁਰੀਤੀਆਂ ਤੋਂ ਦੂਰ ਰਹੋ, ਤਾਂ ਹਮੇਸ਼ਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਇਸ ਨੂੰ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।